ਇਹ ਜਿਹੜੀ ਆਵਾਜ਼ ਹੈ ਜਿਹੜੀ, ਤੁਸੀਂ ਕੀ ਸਮਝਦੇ ਹੋ ਕਿਵੇਂ ਬੰਦ ਹੋਈ ਹੈ, ਕਿਉਂ ਬੰਦ ਹੋਈ? 2015 ਕਰਕੇ Akali Dal ਦੀ ਜਾਂ ਕਾਰਨ ਕੋਈ ਹੋਰ ਹੈ ਜਿਹੜੀ ਇਹਨਾਂ ਦੀ ਆਵਾਜ਼ ਹੁਣ ਤੱਕ ਬੋਲ ਨਹੀਂ ਸਕੀ?
ਨਹੀਂ ਦੇਖੋ ਜੀ, ਮੈਂ ਤਾਂ ਹੁਣ ਇਹਦੇ ਬਾਰੇ ਇੱਕ ਬਹੁਤ ਹੀ ਮੈਨੂੰ ਭਾਵੁਕ ਗੱਲ ਕੱਲ੍ਹ ਕਿਸੇ ਸਿੰਘ ਨੇ ਦੱਸੀ।
ਅੱਛਾ ਜੀ।
ਕਹਿੰਦਾ Akali Dal ਦੇ ਦੋ ਮਿਨਿਸਟਰ ਆ,
ਅੱਛਾ ਜੀ।
ਉਹ ਕਾਨਫਰੰਸ ਦੀ ਸਟੇਜ ਦੇਖਣ ਲਈ ਆਏ।
ਠੀਕ ਹੈ।
ਕਹਿੰਦਾ ਜਦੋਂ ਉਹ ਗੱਲਾਂ ਕਰਦੇ ਸੀ, ਕਹਿੰਦਾ ਤਖਤ ਸਾਹਿਬ ਦੇ ਉੱਤੇ ਨਾ ਕਾਨਫਰੰਸ ਵਾਲੇ ਪਾਸੇ ਨੂੰ, ਜਿਹੜਾ ਇਸ ਪਾਸੇ ਨੂੰ ਥੱਲੇ ਵਾਲੇ ਪਾਸੇ ਨੂੰ, ਕਹਿੰਦਾ ਦੋ ਸਪੀਕਰ ਲੱਗੇ ਹੋਏ ਸੀ।
ਹੂੰ।
5 ਮਿੰਟਾਂ ਬਾਅਦ ਇਹ ਮੈਨੂੰ ਮੈਨੇਜਰ ਦਾ ਫੇਰ ਫੋਨ ਆ ਗਿਆ ਵੀ ਤੈਂ ਹੁਕਮ ਮੰਨਿਆ ਨਹੀਂ,
ਅੱਛਾ। ਅੱਛਾ ਜੀ।
ਬਈ ਮੰਤਰੀ ਸਾਹਿਬ ਗੁੱਸੇ ਹੋ ਰਹੇ ਆ, ਮੇਰੀ ਨੌਕਰੀ ਖਤਰੇ 'ਚ ਆ।
ਹੂੰ। ਸਰਕਾਰ ਅਕਾਲੀਆਂ ਦੀ ਸੀ ਉਦੋਂ।
ਆਹ ਸਰਕਾਰ ਅਕਾਲੀਆਂ ਦੀ ਆ ਬਈ, ਇਹਨਾਂ ਦੇ ਸਿਰ 'ਤੇ ਸ਼੍ਰੋਮਣੀ ਕਮੇਟੀ ਇਹਨਾਂ ਦੀ ਆ।
ਹੂੰ।
ਮੈਂ ਮੈਨੇਜਰ ਦਾ ਬੜਾ ਔਖਾ ਲੱਗਿਆ ਇੱਥੇ, ਬਈ ਤੂੰ ਆਵਾਜ਼ ਬੰਦ ਕਰ ਦੇ।
ਅੱਛਾ।
ਕਹਿੰਦਾ ਦੂਸਰੇ ਦਿਨ ਫੇਰ ਆ ਗਏ, ਕਹਿੰਦਾ ਇਹਨਾਂ ਦੀ ਆਵਾਜ਼ ਨਿਗਾਹ ਸਪੀਕਰਾਂ 'ਤੇ ਪੈ ਗਈ, ਕਹਿੰਦਾ ਉਦੋਂ ਆਵਾਜ਼ ਨਹੀਂ ਸੀ ਚੱਲਦੀ।
ਠੀਕ ਹੈ।
ਕਹਿੰਦਾ ਇਹ ਮੈਨੇਜਰ ਨੂੰ ਕਹਿੰਦੇ ਬਈ ਤੈਨੂੰ ਹੁਕਮ ਕੀਤਾ ਸੀ, ਉਹ ਸਪੀਕਰ ਕਿਉਂ ਨਹੀਂ ਹਟੇ? ਕਹਿੰਦਾ ਮੈਂ ਕਿਹਾ ਜੀ ਬਈ ਯੂਨਿਟ ਨੇ ਤਾਰਾਂ ਖੋਲ੍ਹਤੀਆਂ, ਵੀ ਜੇ ਤਾਰਾਂ ਹੀ ਨਹੀਂ ਸਪੀਕਰ ਲੱਗੇ ਹੋਏ ਨਾ, ਜਦੋਂ ਕਾਨਫਰੰਸ ਹਟ ਜਾਊਗੀ ਅਸੀਂ ਇਹ ਸਪੀਕਰ ਫੇਰ ਚਲਾ ਦਾਂਗੇ।
ਹੂੰ। ਹੂੰ। ਹਾਂਜੀ ਹਾਂ।
ਉਹ ਕਹਿੰਦਾ ਮੈਨੂੰ ਕੁਛ ਨਹੀਂ ਪਤਾ, ਇਹ ਕਹਿੰਦੇ ਵੀ ਸਪੀਕਰ ਤਾਰ ਦਿਓ ਇੱਥੋਂ। ਕਹਿੰਦਾ ਜੀ ਮੈਂ ਬੜੇ ਦੁਖੀ ਮਨ ਦੇ ਨਾਲ ਜਾ ਕੇ ਤਖਤ ਸਾਹਿਬ 'ਤੇ ਗਿਆ।
ਅੱਛਾ।
ਤਖਤ ਸਾਹਿਬ 'ਤੇ ਜਾ ਕੇ ਕਹਿੰਦਾ ਮੈਂ ਅਰਦਾਸ ਕੀਤੀ, ਹੇ ਗੁਰੂ ਗੋਬਿੰਦ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਤੇਰੇ ਦਰ 'ਤੇ ਮੈਂ ਸੇਵਾ ਕਰਦਾ,
ਜੀ। ਹੂੰ। ਹੂੰ। ਜੀ।
ਇੰਨੇ ਸਾਲ ਮੈਨੂੰ ਸੇਵਾ ਕਰਦੇ ਨੂੰ ਹੋ ਗਏ, ਆਪਣੀ ਇਮਾਨਦਾਰੀ ਨਾਲ ਮੈਂ ਤੇਰੇ ਦਰ ਦੀ ਸੇਵਾ ਕੀਤੀ ਆ,
ਹੂੰ।
ਪਰ ਅੱਜ ਬੜਾ ਭਿਆਨਕ ਸਮਾਂ ਮੇਰੇ 'ਤੇ ਭੀੜ ਪਈ ਆ।
ਜੀ।
ਇਹ ਅਕਾਲੀ ਮੰਤਰੀ ਤੇਰੇ ਦਰ ਦੀ ਆਵਾਜ਼ ਬੰਦ ਕਰਨ ਲਈ ਮੈਨੂੰ ਮਜਬੂਰ ਕਰਦੇ ਆ। ਮੈਂ ਬੱਚੇ ਹੀ ਪਾਲਣੇ ਆ, ਮੈਨੂੰ ਮਾਫ ਕਰੀਂ।
ਹੂੰ।
ਪਰ ਕਹਿੰਦਾ ਨਾਲ ਮੈਂ ਇਹ ਗੱਲ ਕਹਿ ਬੈਠਿਆ, ਮੇਰਾ ਮਨ ਦੁਖੀ ਸੀ ਵੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰੇ ਦਰ ਦੀ ਆਵਾਜ਼ ਬੰਦ ਕੀਤੀ, ਇਹਨਾਂ ਦੇ ਦਰ ਦੀ ਵੀ ਆਵਾਜ਼ ਕਦੇ ਸੁਣੀ ਨਾ। ਕਹਿੰਦਾ 2015 ਤੋਂ ਬਾਅਦ ਇੱਥੇ ਕਦੇ ਅਕਾਲੀ ਕਾਨਫਰੰਸ ਨਹੀਂ ਹੋਈ। ਕਹਿੰਦਾ ਉਹ ਜਿਹੜੇ ਮੰਤਰੀ ਸੀ, ਕਹਿੰਦਾ ਮੁੜ ਕੇ ਉਹਨਾਂ ਨੇ ਇਲੈਕਸ਼ਨ ਲੜ ਲਏ, ਕਦੇ ਜਿੱਤੇ ਵੀ ਨਹੀਂ।
ਇਹ ਜਿਹੜੀ ਆਵਾਜ਼ ਹੈ ਜਿਹੜੀ, ਤੁਸੀਂ ਕੀ ਸਮਝਦੇ ਹੋ ਕਿਵੇਂ ਬੰਦ ਹੋਈ ਹੈ, ਕਿਉਂ ਬੰਦ ਹੋਈ? 2015 ਕਰਕੇ Akali Dal ਦੀ ਜਾਂ ਕਾਰਨ ਕੋਈ ਹੋਰ ਹੈ ਜਿਹੜੀ ਇਹਨਾਂ ਦੀ ਆਵਾਜ਼ ਹੁਣ ਤੱਕ ਬੋਲ ਨਹੀਂ ਸਕੀ?
ਨਹੀਂ ਦੇਖੋ ਜੀ, ਮੈਂ ਤਾਂ ਹੁਣ ਇਹਦੇ ਬਾਰੇ ਇੱਕ ਬਹੁਤ ਹੀ ਮੈਨੂੰ ਭਾਵੁਕ ਗੱਲ ਕੱਲ੍ਹ ਕਿਸੇ ਸਿੰਘ ਨੇ ਦੱਸੀ।
ਅੱਛਾ ਜੀ।
ਮੈਂ ਕੱਲ੍ਹ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਸਾਡੇ ਸਾਬਕਾ ਮੁਲਾਜ਼ਮ ਦਾ ਫੋਨ ਆਇਆ।
ਅੱਛਾ ਜੀ।
ਮੈਂ ਕਿਹਾ ਹੋਰ? ਮੈਂ ਕਿਹਾ ਯਾਰ ਇਹ ਦੱਸ ਵੀ ਤੂੰ ਤਾਂ ਇੱਥੇ ਬੜਾ ਰਿਸਪੈਕਟੇਬਲ ਅਹੁਦੇ 'ਤੇ ਰਿਹਾ, ਉਹ ਬਿਜਲੀ ਵਿਭਾਗ ਸੀ ਤਖਤ ਸਾਹਿਬ ਦੇ।
ਜੀ।
ਮੈਂ ਕਿਹਾ ਹੁਣ ਵੀ ਤਖਤ ਵੀ ਕੌਮ ਦਾ ਕੀ ਉਹ ਆ?
ਕਹਿੰਦਾ ਕੌਮ ਦਾ ਕੀ ਜੀ, ਕੌਮ ਤਾਂ ਚੜ੍ਹਦੀ ਕਲਾ 'ਚ ਹੈ।
ਅੱਛਾ।
ਕਹਿੰਦਾ ਨਾ ਕਦੇ ਕੌਮ ਢਹਿੰਦੀ ਕਲਾ 'ਚ ਹੋਈ ਆ।
ਹੂੰ।
ਕਹਿੰਦਾ ਜਦੋਂ ਮੀਰ ਮੰਨੂ ਵਰਗੇ ਸਿਰਾਂ ਦੇ ਮੁੱਲ ਪਾਉਂਦੇ ਸੀ, ਕੌਮ ਤਾਂ ਉਦੋਂ ਵੀ ਚੜ੍ਹਦੀ ਕਲਾ 'ਚ ਰਹੀ ਹੈ।
ਹੂੰ। ਹੂੰ।
ਕਹਿੰਦਾ ਪਰ ਜਥੇਦਾਰ ਜੀ, Akali Dal ਬਾਦਲ ਜਿਹੜਾ ਹੈਗਾ, ਇਹ ਧੜੇ ਦੀ ਚੜ੍ਹਦੀ ਕਲਾ ਨਹੀਂ ਹੋਣੀ।
ਅੱਛਾ, ਉਹ ਕਿਉਂ?
ਮੈਂ ਕਿਹਾ ਕਿਉਂ?
ਹੂੰ।
ਕਹਿੰਦਾ ਜੀ ਮੇਰੀ ਅਰਦਾਸ ਸਤਿਗੁਰ ਨੇ ਸੁਣ ਲਈ।
ਉਹ ਕਹਿੰਦਾ ਮੇਰੀ ਸੁਣ ਲਈ।
ਹਾਂ, ਕਹਿੰਦਾ ਮੇਰੀ ਸੁਣ ਲਈ।
ਅੱਛਾ।
ਮੈਂ ਕਿਹਾ ਵੀ ਤੈਂ ਇਹੋ ਜਿਹੀ ਕਿਹੜੀ ਅਰਦਾਸ ਕੀਤੀ ਬਈ ਜਿਹੜੀ ਇਹ ਤੇਰੀ ਅਰਦਾਸ ਸੁਣ ਲਈ ਵੀ Akali Dal ਬਾਦਲ ਧੜੇ ਦੀ ਮੁੜ ਕੇ ਚੜ੍ਹਦੀ ਕਲਾ ਨਹੀਂ ਹੋਣੀ।
ਹੂੰ। ਹੂੰ।
ਕਹਿੰਦਾ ਜੀ ਘਟਨਾ ਹੋਈ ਮੇਰੇ ਨਾਲ। ਕਹਿੰਦਾ ਉਸ ਘਟਨਾ ਕਰਕੇ ਮੈਂ ਦੁਖੀ ਹਿਰਦੇ ਨਾਲ ਅਰਦਾਸ ਕੀਤੀ ਬਈ ਉਹ ਅਰਦਾਸ ਮੇਰੀ ਸੁਣੀ ਗਈ।
ਅੱਛਾ। ਕੀ ਘਟਨਾ ਵੀ ਦੱਸੀ ਜੀ?
ਔਰ ਹਾਂ, ਉਹਨੇ ਮੈਂ ਕਿਹਾ ਵੀ ਘਟਨਾ ਕੀ ਆ, ਮੈਨੂੰ ਥੋੜ੍ਹਾ ਜਿਹਾ ਹੋ ਗਿਆ ਵੀ ਪਤਾ ਕਰੀਏ ਘਟਨਾ ਕੀ ਆ, ਉਤਸੁਕਤਾ ਤਾਂ ਹੋ ਜਾਂਦੀ ਹੈ ਨਾ, ਇੰਟਰਸਟ ਬਣ ਜਾਂਦਾ।
ਹੂੰ। ਜੀ ਜੀ ਜੀ। ਇੰਟਰਸਟ ਜਿਹਾ ਬਣ ਜਾਂਦਾ। ਹੂੰ।
ਮੈਂ ਕਿਹਾ ਘਟਨਾ ਦੱਸ ਕੀ ਆ।
ਹੂੰ।
ਕਹਿੰਦਾ ਜੀ 2015 'ਚ ਹੋਲੇ ਮਹੱਲੇ 'ਤੇ Akali Dal ਦੀ ਕਾਨਫਰੰਸ ਹੋਣੀ ਸੀ, ਆਏ ਸਾਲ ਹੁੰਦੀ ਵੀ ਸੀ।
ਅੱਛਾ। ਠੀਕ ਹੈ।
ਕਹਿੰਦਾ ਜੀ ਕੀਰਤਪੁਰ ਸਾਹਿਬ ਦਾ ਹੋਲਾ ਸ਼ੁਰੂ ਹੋ ਗਿਆ ਸੀ।
ਹੂੰ।
ਅਨੰਦਪੁਰ ਸਾਹਿਬ 'ਚ, ਕੀਰਤਪੁਰ ਸਾਹਿਬ ਤੋਂ ਤੁਹਾਨੂੰ ਪਤਾ ਹੀ ਹੈ, ਭੋਗ ਪੈਣ 'ਤੇ ਅਗਲੇ ਦਿਨ ਅਨੰਦਪੁਰ ਸਾਹਿਬ ਜਾਂਦਾ, ਵਿਚਾਲਲੇ ਦਿਨ ਅਕਾਲੀ ਕਾਨਫਰੰਸ ਉੱਥੇ ਹੁੰਦੀ ਹੈ ਸਾਹਮਣੇ ਗਰਾਊਂਡ 'ਚ।
ਹੂੰ।
ਕਹਿੰਦਾ ਜੀ 2 ਦਿਨ ਜਿਸ ਦਿਨ ਕੀਰਤਪੁਰ ਸਾਹਿਬ ਦਾ ਹੋਲੇ ਮਹੱਲੇ ਦਾ ਭੋਗ ਪੈ ਰਿਹਾ ਸੀ, ਉੱਥੇ ਭੋਗ ਪਏ।
ਹੂੰ।
ਉਦੋਂ ਬਾਅਦ ਕਹਿੰਦਾ Akali Dal ਦੇ 2 ਮਿਨਿਸਟਰ ਆ,
ਅੱਛਾ ਜੀ।
ਉਹ ਕਾਨਫਰੰਸ ਦੀ ਸਟੇਜ ਦੇਖਣ ਲਈ ਆਏ।
ਠੀਕ ਹੈ।
ਕਹਿੰਦਾ ਜਦੋਂ ਉਹ ਗੱਲਾਂ ਕਰਦੇ ਸੀ, ਕਹਿੰਦਾ ਤਖਤ ਸਾਹਿਬ ਦੇ ਉੱਤੇ ਨਾ ਕਾਨਫਰੰਸ ਵਾਲੇ ਪਾਸੇ ਨੂੰ, ਜਿਹੜਾ ਇਸ ਪਾਸੇ ਨੂੰ ਥੱਲੇ ਵਾਲੇ ਪਾਸੇ ਨੂੰ, ਕਹਿੰਦਾ 2 ਸਪੀਕਰ ਲੱਗੇ ਹੋਏ ਸੀ।
ਹੂੰ। ਸਪੀਕਰ ਨਾਲ ਮੂੰਹ ਮਿਲ ਗਿਆ ਉਧਰ ਨੂੰ ਸੀਗਾ, ਸਟੇਜ ਵੱਲ ਨੂੰ ਸੀ।
ਆਹ ਸਪੀਕਰ ਦੇ ਮੂੰਹ ਸਟੇਜ ਵੱਲ ਨੂੰ ਸੀ।
ਠੀਕ ਹੈ ਜੀ।
ਕਹਿੰਦਾ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਜਦੋਂ ਹੋਲੇ ਮਹੱਲੇ 'ਤੇ ਤਖਤ ਸਾਹਿਬ 'ਤੇ ਚਾਹੇ ਕਥਾਵਾਚਕ ਲੱਗਣ, ਚਾਹੇ ਕੀਰਤਨ ਵਾਲੇ ਸਿੰਘ ਲੱਗਣ, ਚਾਹੇ ਢਾਡੀ ਸਿੰਘ ਲੱਗਣ, ਚਾਹੇ ਕਵੀ ਦਰਬਾਰ ਹੋਵੇ, ਸਾਰਿਆਂ ਨੂੰ ਸੁਣਨਾ ਚਾਹੀਦਾ।
ਹੂੰ। ਹੂੰ।
ਜਿਹੜੇ ਬੰਦੇ ਤਖਤ ਸਾਹਿਬ 'ਤੇ ਨਹੀਂ ਪਹੁੰਚ ਸਕਦੇ ਸੁਣ ਲੈਣ ਉਹ।
ਹੂੰ।
ਕਹਿੰਦਾ ਜੀ ਅਸੀਂ ਇਹ ਸੋਚ ਕੇ ਵੱਧ ਆਵਾਜ਼ ਵੀ ਰੱਖਦੇ ਹਾਂ, ਸਪੀਕਰ ਤਖਤ ਸਾਹਿਬ ਦੇ ਆਲੇ ਦੁਆਲੇ ਲਾਉਂਦੇ ਹਾਂ ਵੀ ਤਾਂ ਕਿ ਆਵਾਜ਼ ਦੂਰ ਤੱਕ ਚੱਲ ਜਾਵੇ, ਕਿਸੇ ਦੇ ਕੰਨਾਂ 'ਚ ਪਵੇ।
ਅੱਛਾ ਜੀ। ਹੂੰ।
ਕਹਿੰਦਾ ਜੀ ਉਹ 2 ਮੰਤਰੀ ਥੱਲੇ ਜਦੋਂ ਮੁਆਇਨਾ ਕਰਦੇ ਸੀ, ਕਹਿੰਦਾ ਉਹਨਾਂ ਨੂੰ ਆਪਸ ਵਿੱਚ ਗੱਲਬਾਤ ਕਰਨ 'ਚ ਕੋਈ ਦਿੱਕਤ ਆਉਂਦੀ ਸੀ।
ਜੀ।
ਕਹਿੰਦਾ ਉਹਨਾਂ ਨੇ ਉਸ ਵੇਲੇ ਮੈਨੇਜਰ ਸੀ, ਕਹਿੰਦਾ ਸੁਖਵਿੰਦਰ ਸਿੰਘ ਗਰੇਵਾਲ 2015, ਕਹਿੰਦਾ ਤੁਸੀਂ ਉਹਦੇ ਕੋਲੋਂ ਪੁਸ਼ਟੀ ਵੀ ਕਰ ਸਕਦੇ ਹੋ, ਉਹਨੇ ਮੈਨੂੰ ਗੱਲ ਕਹੀ ਹੈ।
ਜੀ। ਹੂੰ ਹੂੰ।
ਮੈਂ ਕਿਹਾ ਕੀ ਪੁਸ਼ਟੀ? ਕਹਿੰਦਾ ਜੀ ਉਹਨਾਂ ਮੰਤਰੀਆਂ ਨੇ ਸੁਖਵਿੰਦਰ ਸਿੰਘ ਗਰੇਵਾਲ ਨੂੰ ਹੁਕਮ ਕੀਤਾ ਵੀ ਆਵਾਜ਼ ਬੰਦ ਕਰੋ,
ਅੱਛਾ, ਕੀਰਤਨ ਹੁੰਦਾ ਸੀ ਜਾਂ ਕਥਾ ਹੁੰਦੀ ਜਿਹੜੀ।
ਆ ਜਿਹੜਾ ਢਾਡੀ ਲੱਗੇ ਸੀਗੇ।
ਠੀਕ ਹੈ ਜੀ।
ਕਹਿੰਦਾ ਜੀ ਉਹਦਾ ਮੈਨੂੰ ਫੋਨ ਆਇਆ ਬਈ ਤੁਸੀਂ ਇਹ ਆਵਾਜ਼ ਘਟਾ ਦਿਓ। ਕਹਿੰਦਾ ਮੈਂ ਉਹ ਜਿਹੜਾ ਇੱਥੇ ਰੋਪੜ ਦੀ ਉਹ ਪਰਮ ਸਾਊਂਡ ਆ, ਕਹਿੰਦਾ ਉਹਨੇ ਮੈਨੂੰ ਸਾਰੀ ਗੱਲ ਦੱਸੀ, ਬੰਦੇ ਦਾ ਨਾਮ ਤੱਕ ਦੱਸੇ।
ਠੀਕ ਹੈ।
ਕਹਿੰਦਾ ਪਰਮ ਸਾਊਂਡ ਵਾਲੇ ਦੀ ਸਾਊਂਡ ਸੀ, ਮੈਂ ਉਹਨੂੰ ਕਿਹਾ ਵੀ ਆਵਾਜ਼ ਘਟਾ ਦੇ। ਕਹਿੰਦਾ ਜੀ ਉਹਨੇ ਆਵਾਜ਼ ਘਟਾਈ।
ਹੂੰ।
ਕਹਿੰਦਾ 5 ਮਿੰਟਾਂ ਬਾਅਦ ਇਹ ਮੈਨੂੰ ਮੈਨੇਜਰ ਦਾ ਫੇਰ ਫੋਨ ਆ ਗਿਆ ਵੀ ਤੈਂ ਹੁਕਮ ਮੰਨਿਆ ਨਹੀਂ,
ਅੱਛਾ। ਅੱਛਾ ਜੀ।
ਬਈ ਮੰਤਰੀ ਸਾਹਿਬ ਗੁੱਸੇ ਹੋ ਰਹੇ ਆ, ਮੇਰੀ ਨੌਕਰੀ ਖਤਰੇ 'ਚ ਆ, ਆਹ ਸਰਕਾਰ ਅਕਾਲੀਆਂ ਦੀ ਆ, ਬਈ ਇਹਨਾਂ ਦੇ ਸਿਰ 'ਤੇ ਸ਼੍ਰੋਮਣੀ ਕਮੇਟੀ ਇਹਨਾਂ ਦੀ ਆ, ਮੈਂ ਮੈਨੇਜਰ ਦਾ ਬੜਾ ਔਖਾ ਲੱਗਿਆ ਇੱਥੇ, ਬਈ ਤੂੰ ਆਵਾਜ਼ ਬੰਦ ਕਰ ਦੇ, ਬਈ ਇਹਨਾਂ ਦਾ ਹੁਕਮ ਹੈ, ਮੈਨੂੰ ਗਾਲਾਂ ਕੱਢ ਝਿੜਕ ਰਹੇ ਆ।
ਹੂੰ। ਸਰਕਾਰ ਅਕਾਲੀਆਂ ਦੀ ਸੀ ਉਦੋਂ। ਹੂੰ। ਅੱਛਾ। ਜੀ।
ਕਹਿੰਦਾ ਮੈਂ ਜੀ ਕੀਤਾ ਕਿ ਇੱਕ ਯੂਨਿਟ ਦੀ ਆਵਾਜ਼ ਘਟਾਤੀ, ਦੂਜੇ ਯੂਨਿਟ ਦੀਆਂ ਮੈਂ ਤਾਰਾਂ ਕੱਢਤੀਆਂ।
ਹੂੰ। ਠੀਕ ਹੈ।
ਕਹਿੰਦਾ ਚਲੋ ਇਹ ਗੱਲਾਂ ਗੁੱਲਾਂ ਕਰਕੇ ਚਲੇ ਗਏ। ਕਹਿੰਦਾ ਦੂਸਰੇ ਦਿਨ ਫੇਰ ਆ ਗਏ।
ਅੱਛਾ।
ਉਹ ਆਉਣਾ ਹੀ ਸੀਗਾ, ਆਉਂਦੇ ਹੀ ਆ ਜਦੋਂ ਦੇਖਣ ਵਾਸਤੇ ਵੀ ਕੱਲ੍ਹ ਨੂੰ ਵੱਡੀ ਸਟੇਜ ਆ, ਜਾਇਜ਼ਾ ਲੈਣ ਵਾਸਤੇ ਮੁੱਖ ਮੰਤਰੀ ਨੇ ਆਉਣਾ, ਸਾਰੀ ਲੀਡਰਸ਼ਿਪ ਨੇ ਆਉਣਾ, ਹੁੰਦੇ ਹੀ ਅਸੀਂ ਵੀ ਜਾਂਦੇ ਰਹੇ ਹਾਂ।
ਹਾਂ, ਜਾਇਜ਼ਾ ਲੈਣ। ਹੂੰ। ਹਾਂਜੀ ਹਾਂਜੀ ਹਾਂ।
ਕਹਿੰਦਾ ਦੂਸਰੇ ਦਿਨ ਫੇਰ ਆ ਗਏ। ਕਹਿੰਦਾ ਇਹਨਾਂ ਦੀ ਆਵਾਜ਼ ਨਿਗਾਹ ਸਪੀਕਰਾਂ 'ਤੇ ਪੈ ਗਈ, ਕਹਿੰਦਾ ਉਦੋਂ ਆਵਾਜ਼ ਨਹੀਂ ਸੀ ਚੱਲਦੀ।
ਠੀਕ ਹੈ।
ਕਹਿੰਦਾ ਇਹ ਮੈਨੇਜਰ ਨੂੰ ਕਹਿੰਦੇ ਬਈ ਤੈਨੂੰ ਹੁਕਮ ਕੀਤਾ ਸੀ, ਉਹ ਸਪੀਕਰ ਕਿਉਂ ਨਹੀਂ ਹਟੇ,
ਅੱਛਾ।
ਵੀ ਜਿਹੜੇ ਇੱਧਰ ਨੂੰ ਆਉਂਦੇ ਆ, ਬਈ ਜਦੋਂ ਇੱਥੇ ਮੁੱਖ ਮੰਤਰੀ ਨੇ ਬੋਲਣਾ, ਹੋਰ ਨੇ ਬੋਲਣਾ, ਸਪੀਕਰ ਚੱਲ ਗਏ, ਵੀ ਚੱਲ ਗਏ, ਬਈ ਤੂੰ ਸਪੀਕਰ ਹਟਾਓ, ਹਾਂ ਚਾਪਲੂਸੀ ਕਰਨੀ ਹੁੰਦੀ ਆ।
ਹਾਂ। ਹੋ ਸਕਦਾ ਵੀ ਉਹ ਚੱਲ ਪਏ, ਹਾਂ। ਹਾਂ। ਚਾਪਲੂਸੀ ਕਰਨੀ ਹੁੰਦੀ ਨਾ। ਹਾਂਜੀ ਹਾਂ।
ਕਹਿੰਦਾ ਮੈਨੇਜਰ ਮੈਨੂੰ ਕਹਿੰਦਾ ਵੀ ਤੂੰ ਸਪੀਕਰ ਹਟਾਏ ਕਿਉਂ ਨਹੀਂ, ਬਈ ਮੈਨੂੰ ਤਾਂ ਇਹ ਝਿੜਕ ਰਹੇ ਆ। ਕਹਿੰਦਾ ਮੈਂ ਕਿਹਾ ਜੀ ਬਈ ਯੂਨਿਟ ਨੇ ਤਾਰਾਂ ਖੋਲ੍ਹਤੀਆਂ, ਵੀ ਜੇ ਤਾਰਾਂ ਹੀ ਨਹੀਂ ਸਪੀਕਰ ਲੱਗੇ ਹੋਏ ਨਾ, ਜਦੋਂ ਕਾਨਫਰੰਸ ਹਟ ਜਾਊਗੀ ਅਸੀਂ ਇਹ ਸਪੀਕਰ ਫੇਰ ਚਲਾ ਦਾਂਗੇ।
ਹੂੰ। ਹੂੰ। ਹਾਂਜੀ ਹਾਂ।
ਉਹ ਕਹਿੰਦਾ ਮੈਨੂੰ ਕੁਛ ਨਹੀਂ ਪਤਾ, ਇਹ ਕਹਿੰਦੇ ਵੀ ਸਪੀਕਰ ਤਾਰ ਦਿਓ ਇੱਥੋਂ।
ਹੂੰ।
ਕਹਿੰਦਾ ਮੇਰਾ ਮਨ ਇੰਨਾ ਦੁਖੀ ਹੋਇਆ ਬਈ ਅਕਾਲੀ ਸਰਕਾਰ ਹੋਵੇ, Akali Dal ਦੇ ਮੰਤਰੀ ਇਹ ਹੁਕਮ ਕਰਨ ਬਈ ਤਖਤ ਸਾਹਿਬ ਦੇ ਉੱਤੇ ਜੋ ਵੀ ਪ੍ਰੋਗਰਾਮ ਹੋ ਰਿਹਾ, ਚਾਹੇ ਉਹ ਗੁਰਬਾਣੀ ਕੀਰਤਨ ਹੋ ਰਿਹਾ, ਚਾਹੇ ਢਾਡੀ ਦਰਬਾਰ ਹੋ ਰਿਹਾ, ਚਾਹੇ ਕਥਾ ਹੋ ਰਹੀ ਆ, ਉਹਦੀ ਆਵਾਜ਼ ਇੱਧਰੋਂ ਜਿਹੜੇ Akali Dal ਦੇ ਮੰਤਰੀ ਆਵਾਜ਼ ਬੰਦ ਕਰ ਰਹੇ ਆ, ਬਈ ਇਹ ਤਾਂ ਬਹੁਤ ਮੰਦਭਾਗੀ ਗੱਲ ਆ।
ਅੱਛਾ ਜੀ। ਹਾਂਜੀ। ਹੂੰ। ਹੂੰ। ਜੀ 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 ਜੀ। ਹਾਂਜੀ ਹਾਂ।
ਕਹਿੰਦਾ ਇੱਕ ਪਾਸੇ ਮੇਰੇ ਬੱਚੇ ਪੜ੍ਹਦੇ ਸੀ, ਕਹਿੰਦਾ ਜੀ ਮੈਂ ਬੜੇ ਦੁਖੀ ਮਨ ਦੇ ਨਾਲ ਜਾ ਕੇ ਤਖਤ ਸਾਹਿਬ 'ਤੇ ਗਿਆ।
ਅੱਛਾ।
ਤਖਤ ਸਾਹਿਬ 'ਤੇ ਜਾ ਕੇ ਕਹਿੰਦਾ ਮੈਂ ਅਰਦਾਸ ਕੀਤੀ, ਹੇ ਗੁਰੂ ਗੋਬਿੰਦ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਤੇਰੇ ਦਰ 'ਤੇ ਮੈਂ ਸੇਵਾ ਕਰਦਾ,
ਜੀ। ਹੂੰ। ਹੂੰ। ਜੀ।
ਇੰਨੇ ਸਾਲ ਮੈਨੂੰ ਸੇਵਾ ਕਰਦੇ ਨੂੰ ਹੋ ਗਏ, ਆਪਣੀ ਇਮਾਨਦਾਰੀ ਨਾਲ ਮੈਂ ਤੇਰੇ ਦਰ ਦੀ ਸੇਵਾ ਕੀਤੀ ਆ,
ਹੂੰ।
ਪਰ ਅੱਜ ਬੜਾ ਭਿਆਨਕ ਸਮਾਂ ਮੇਰੇ 'ਤੇ ਭੀੜ ਪਈ ਆ, ਇਹ ਅਕਾਲੀ ਮੰਤਰੀ ਤੇਰੇ ਦਰ ਦੀ ਆਵਾਜ਼ ਬੰਦ ਕਰਨ ਲਈ ਮੈਨੂੰ ਮਜਬੂਰ ਕਰਦੇ ਆ।
ਜੀ।
ਮੈਂ ਬੱਚੇ ਹੀ ਪਾਲਣੇ ਆ, ਮੈਨੂੰ ਮਾਫ ਕਰੀਂ। ਪਰ ਕਹਿੰਦਾ ਨਾਲ ਮੈਂ ਇਹ ਗੱਲ ਕਹਿ ਬੈਠਿਆ, ਮੇਰਾ ਮਨ ਦੁਖੀ ਸੀ ਵੀ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਤੇਰੇ ਦਰ ਦੀ ਆਵਾਜ਼ ਬੰਦ ਕੀਤੀ, ਇਹਨਾਂ ਦੇ ਦਰ ਦੀ ਵੀ ਆਵਾਜ਼ ਕਦੇ ਸੁਣੀ ਨਾ।
ਅੱਛਾ।
ਕਹਿੰਦਾ ਉਹ ਸਤਿਗੁਰਾਂ ਨੇ ਮੇਰੀ ਅਰਦਾਸ ਕਹਿੰਦਾ ਕਬੂਲ ਹੋਈ ਜੀ। ਕਹਿੰਦਾ 2015 ਤੋਂ ਬਾਅਦ ਇੱਥੇ ਕਦੇ ਅਕਾਲੀ ਕਾਨਫਰੰਸ ਨਹੀਂ ਹੋਈ।
ਅੱਛਾ।
ਦੇਖੋ ਕਿੱਡੀ ਬੜੀ ਉਹਦੀ ਅਰਦਾਸ ਕਿੰਨੇ ਉਹਨੇ ਕਹਿੰਦਾ ਜੀ ਉਹਨੂੰ ਹੁਣ ਵੀ ਭਰੋਸਾ, ਰਿਟਾਇਰ ਵੀ ਹੋ ਗਿਆ।
ਕਿੰਨਾ ਹੁਣ ਵੀ ਭਰੋਸਾ ਉਹਨੂੰ ਇਸ ਚੀਜ਼ ਦਾ। ਹੂੰ।
ਕਹਿੰਦਾ ਜੀ ਸ਼ਾਇਦ ਆਉਣੇ ਵਾਲੇ ਸਮੇਂ 'ਚ ਕਹਿੰਦਾ ਇਸ ਧੜੇ ਦੀ ਇੱਥੇ ਕਦੇ ਕਾਨਫਰੰਸ 'ਚ ਆਵਾਜ਼ ਸੁਣੂਗੀ ਵੀ ਨਹੀਂ। ਕਹਿੰਦਾ ਉਹ ਜਿਹੜੇ ਮੰਤਰੀ ਸੀ, ਕਹਿੰਦਾ ਮੁੜ ਕੇ ਉਹਨਾਂ ਨੇ ਇਲੈਕਸ਼ਨ ਲੜ ਲਏ, ਕਦੇ ਜਿੱਤੇ ਵੀ ਨਹੀਂ।
ਅੱਛਾ।
ਤੁਸੀਂ ਦੱਸੋ ਜਦੋਂ ਇੰਨੇ ਲੋਕਾਂ ਦੇ ਮਨਾਂ ਦੀ ਭਾਵਨਾ ਦੇ ਅਰਦਾਸ ਗੁਰੂ ਘਰ ਹੋਈ ਹੋਵੇ, ਉਹ ਕਬੂਲ ਹੋਈ ਹੋਵੇ, ਫਿਰ ਇਹ ਲੀਡਰਸ਼ਿਪ ਕਿੱਦਾਂ ਚੱਲੂਗੀ?
ਹੂੰ। ਹੂੰ।
ਨਹੀਂ ਚੱਲ ਸਕਦੀ। ਮੈਂ ਉਸ ਵਿਸ਼ਵਾਸ 'ਤੇ ਕਹਿ ਰਿਹਾ।